ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Anmol Vichar ਚੈਨਲ ਵਿੱਚ ਆਪ ਸਭ ਦਾ ਸਵਾਗਤ ਹੈ। ਸੰਗਤ ਜੀ, ਜੇਕਰ ਤੁਸੀਂ ਵੀ ਆਪਣੀ ਜ਼ਿੰਦਗੀ ਦੇ ਦੁੱਖਾਂ ਦੇ ਵਿੱਚ ਘਿਰੇ ਹੋਏ ਹੋ, ਹਰ ਪਲ ਮਨ ਦੇ ਵਿੱਚ ਕਈ ਤਰ੍ਹਾਂ ਦੇ ਸਵਾਲ ਆਉਂਦੇ ਜਾਂਦੇ ਰਹਿੰਦੇ ਆ, ਤੁਹਾਨੂੰ ਕੋਈ ਵੀ ਰਸਤਾ ਸਾਫ਼ ਨਹੀਂ ਦਿਸ ਰਿਹਾ ਕਿ ਕਿਸ ਤਰ੍ਹਾਂ ਇਹਨਾਂ ਦੁੱਖਾਂ ਪਰੇਸ਼ਾਨੀਆਂ ਦੇ ਵਿੱਚੋਂ ਬਾਹਰ ਆਈਏ, ਤਾਂ ਫਿਰ ਅੱਜ ਦੀ ਇਸ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ, ਕਿਉਂਕਿ ਅੱਜ ਦੀ ਇਹ ਵੀਡੀਓ, ਇਸ ਵੀਡੀਓ ਦੀ ਜਾਣਕਾਰੀ ਤੁਹਾਡੇ ਕੰਮ ਆ ਸਕਦੀ ਆ। ਕਈ ਵਾਰ ਕੀ ਹੁੰਦਾ ਕਿ ਅਸੀਂ ਦੁੱਖਾਂ ਦੇ ਸਮੁੰਦਰ ਦੇ ਵਿੱਚ ਇੰਨਾ ਡੁੱਬੇ ਹੋਏ ਮਹਿਸੂਸ ਕਰਦੇ ਆ, ਜਿੱਥੇ ਸਾਨੂੰ ਹਰ ਰਾਹ ਦੁੱਖਾਂ ਦੇ ਨਾਲ ਘਿਰਿਆ ਹੋਇਆ ਨਜ਼ਰ ਆਉਂਦਾ ਹੈ। ਅਜਿਹੀਆਂ ਸਥਿਤੀਆਂ, ਅਜਿਹੇ ਹਾਲਾਤਾਂ ਦੇ ਵਿੱਚ ਅਕਸਰ ਹੀ ਸਾਡੇ ਮਨ ਦੇ ਵਿੱਚ ਇੱਕ ਸਵਾਲ ਜ਼ਰੂਰ ਆਉਂਦਾ ਹੈ ਕਿ ਮੇਰੀ ਜ਼ਿੰਦਗੀ ਦੇ ਇਹ ਦੁੱਖ ਕਦੋਂ ਦੂਰ ਹੋਣਗੇ, ਹੋਣਗੇ ਵੀ ਜਾਂ ਫਿਰ ਨਹੀਂ, ਕਿਤੇ ਮੇਰੀ ਸਾਰੀ ਜ਼ਿੰਦਗੀ ਇਸੇ ਤਰ੍ਹਾਂ ਦੁੱਖਾਂ ਪਰੇਸ਼ਾਨੀਆਂ ਦੇ ਵਿੱਚ ਹੀ ਨਾ ਬੀਤ ਜਾਵੇ। ਤਾਂ ਜੇਕਰ ਤੁਹਾਡੇ ਨਾਲ ਵੀ ਅਜਿਹਾ ਹੁੰਦਾ ਏ, ਤੁਹਾਡੇ ਵੀ ਮਨ ਦੇ ਵਿੱਚ ਅਜਿਹੇ ਸਵਾਲ ਆਉਂਦੇ ਆ, ਤਾਂ ਅੱਜ ਦੀ ਇਸ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ ਜੇ। ਇਦਾਂ ਹੀ ਕਹਿੰਦੇ ਨਾ, ਇੱਕ ਵਾਰ ਇੱਕ ਮਨੁੱਖ ਆਪਣੀ ਜ਼ਿੰਦਗੀ ਦੇ ਦੁੱਖ ਪਰੇਸ਼ਾਨੀਆਂ ਤੋਂ ਬਹੁਤ ਜ਼ਿਆਦਾ ਦੁਖੀ ਸੀ, ਤਾਂ ਕਿਸੇ ਸੰਤ ਮਹਾਤਮਾ ਜੀ ਦੇ ਕੋਲ ਗਿਆ। ਜਾ ਕੇ ਉਹਨਾਂ ਨੂੰ ਕਹਿਣ ਲੱਗਾ, ਮਹਾਤਮਾ ਜੀ, ਮੈਂ ਜਦ ਦਾ ਤੁਹਾਨੂੰ ਦੇਖਦਾ ਹਾਂ ਕਦੇ ਦੁਖੀ ਨਹੀਂ ਦੇਖਿਆ। ਤੁਸੀਂ ਹਰ ਵੇਲੇ ਬੜੇ ਖੁਸ਼ ਨਜ਼ਰ ਆਉਂਦੇ ਹੋ, ਤੁਹਾਡੇ ਚਿਹਰੇ ਦੇ ਉੱਤੇ ਇੱਕ ਸ਼ਾਂਤੀ ਸਹਿਜ ਦਿਸਦਾ ਏ। ਤੁਸੀਂ ਹਰ ਹਾਲਾਤ ਦੇ ਵਿੱਚ ਇਸ ਤਰ੍ਹਾਂ ਖੁਸ਼ ਸਹਿਜ ਅਵਸਥਾ ਦੇ ਵਿੱਚ ਕਿੰਜ ਰਹਿ ਲੈਂਦੇ ਹੋ? ਤੁਸੀਂ ਮੇਰੇ ਵੱਲ ਦੇਖੋ, ਮੇਰੀ ਜ਼ਿੰਦਗੀ ਦੇ ਵਿੱਚੋਂ ਇੱਕ ਦੁੱਖ ਮੇਰਾ ਖਹਿੜਾ ਛੱਡਦਾ ਏ, ਦੂਸਰਾ ਦੁੱਖ ਪਰੇਸ਼ਾਨੀ ਮੈਨੂੰ ਆਣ ਘੇਰਦੀ ਆ। ਮੈਂ ਤਾਂ ਆਪਣੀ ਜ਼ਿੰਦਗੀ ਦੇ ਵਿੱਚ ਹਰ ਵੇਲੇ ਦੁਖੀ ਪਰੇਸ਼ਾਨ ਹੀ ਰਹਿੰਦਾ ਹਾਂ। ਕਹਿੰਦੇ ਸੰਤ ਜੀ ਉਸ ਮਨੁੱਖ ਦੀ ਗੱਲ ਸੁਣ ਕੇ ਮੁਸਕਰਾਏ ਅਤੇ ਕਹਿਣ ਲੱਗੇ, ਪੁੱਤਰ, ਕੀ ਤੂੰ ਜਾਣਨਾ ਚਾਹੁੰਦਾ ਏ ਕਿ ਮੇਰੀ ਖੁਸ਼ੀ, ਮੇਰੀ ਸਹਿਜਤਾ ਦਾ ਕੀ ਰਾਜ ਆ ਅਤੇ ਤੇਰੀ ਜ਼ਿੰਦਗੀ ਦੇ ਵਿੱਚ ਇਹ ਦੁੱਖ ਪਰੇਸ਼ਾਨੀਆਂ ਕਿਉਂ ਨੇ? ਤਾਂ ਉਹ ਮਨੁੱਖ ਨੇ ਕਿਹਾ, ਸੰਤ ਮਹਾਤਮਾ ਜੀ, ਇਹੀ ਜਾਣਨ ਦੇ ਲਈ ਮੈਂ ਤੁਹਾਡੇ ਕੋਲ ਆਇਆ ਹਾਂ। ਤਾਂ ਸੰਤ ਜੀ ਨੇ ਕਿਹਾ ਵੀ ਦੇਖ ਪੁੱਤਰ, ਮੈਂ ਤੈਨੂੰ ਇੱਕ ਕਹਾਣੀ ਸੁਣਾਉਣਾ ਹਾਂ। ਇਹ ਕਹਾਣੀ ਦੇ ਵਿੱਚ ਹੀ ਮੇਰੀ ਖੁਸ਼ੀ ਅਤੇ ਤੇਰੇ ਦੁੱਖਾਂ ਦਾ ਰਾਜ ਛੁਪਿਆ ਹੈ। ਇਹ ਕਹਾਣੀ ਨੂੰ ਧਿਆਨ ਨਾਲ ਸੁਣ। ਇਹ ਕਹਿ ਕੇ ਸੰਤ ਜੀ ਨੇ ਉਸ ਮਨੁੱਖ ਨੂੰ ਕਹਾਣੀ ਸੁਣਾਉਣੀ ਸ਼ੁਰੂ ਕਰ ਦਿੱਤੀ। ਕਿਹਾ, ਪੁੱਤਰ, ਇੱਕ ਸ਼ਹਿਰ ਦੇ ਵਿੱਚ ਇੱਕ ਵਪਾਰੀ ਰਹਿੰਦਾ ਸੀ। ਉਹ ਵਪਾਰੀ ਅਕਸਰ ਸਮਾਨ ਖਰੀਦਣ ਦੇ ਲਈ ਆਪਣੇ ਸ਼ਹਿਰ ਤੋਂ ਬਾਹਰ ਦੂਸਰੇ ਸ਼ਹਿਰਾਂ ਦੇ ਵਿੱਚ ਜਾਂਦਾ ਰਹਿੰਦਾ। ਉਹਦੀ ਯਾਤਰਾ ਲੰਬੀ ਹੁੰਦੀ ਸੀ, ਇਸ ਕਰਕੇ ਉਹਨੂੰ ਚੰਗੇ ਘੋੜਿਆਂ ਦੀ ਲੋੜ ਪੈਂਦੀ। ਕਹਿੰਦੇ ਇੱਕ ਵਾਰ ਉਹ ਅਮੀਰ ਵਪਾਰੀ ਸਫ਼ਰ ਦੇ ਦੌਰਾਨ ਇੱਕ ਸ਼ਹਿਰ, ਇੱਕ ਬਾਜ਼ਾਰ ਦੇ ਵਿੱਚ ਗਿਆ ਤਾਂ ਉੱਥੇ ਬਹੁਤ ਸੋਹਣੇ ਸੋਹਣੇ ਘੋੜੇ ਸਨ। ਉੱਥੇ ਇਹਨੂੰ ਇੱਕ ਘੋੜਾ ਪਸੰਦ ਆ ਗਿਆ, ਜੋ ਘੋੜਾ ਦੇਖਣ ਨੂੰ ਬੜਾ ਹੀ ਸੋਹਣਾ, ਮਜ਼ਬੂਤ ਅਤੇ ਫੁਰਤੀਲਾ ਲੱਗ ਰਿਹਾ ਸੀ। ਇਸ ਕਰਕੇ ਇਸ ਵਪਾਰੀ ਨੇ ਉਸ ਘੋੜੇ ਦੀ ਦੁੱਗਣੀ ਤਿੱਗਣੀ ਕੀਮਤ ਅਦਾ ਕਰ ਉਹ ਘੋੜਾ ਖਰੀਦ ਲਿਆ, ਘਰ ਲੈ ਆਇਆ।
ਉਹ ਵਪਾਰੀ ਬਹੁਤ ਖੁਸ਼ ਸੀ ਕਿ ਚਲੋ ਮੇਰੀ ਇਹ ਮੁਸ਼ਕਲ ਦਾ ਹੱਲ ਹੋ ਗਿਆ, ਹੁਣ ਮੈਨੂੰ ਲੰਬੇ ਸਫ਼ਰ ਦੇ ਦੌਰਾਨ ਕੋਈ ਮੁਸ਼ਕਲ ਪਰੇਸ਼ਾਨੀ ਨਹੀਂ ਆਵੇਗੀ ਅਤੇ ਇਹ ਘੋੜਾ ਮੇਰੀ ਸ਼ਾਨ ਵੀ ਵਧਾਵੇਗਾ, ਕਿਉਂਕਿ ਦੇਖਣ ਨੂੰ ਵੀ ਬੜਾ ਸੋਹਣਾ ਏ, ਫੁਰਤੀਲਾ ਏ। ਇਸ ਕਰਕੇ ਵਪਾਰੀ ਬਹੁਤ ਜ਼ਿਆਦਾ ਖੁਸ਼ ਸੀ। ਪਰ ਵਪਾਰੀ ਨੂੰ ਨਹੀਂ ਸੀ ਪਤਾ ਕਿ ਇਹ ਖੁਸ਼ੀ ਕੁਝ ਹੀ ਦਿਨਾਂ ਦੇ ਵਿੱਚ ਉਹਦੇ ਦੁੱਖ ਦਾ ਕਾਰਨ ਬਣ ਜਾਣੀ ਆ। ਪਰ ਕਹਿੰਦੇ ਚਲੋ ਖੁਸ਼ੀ-ਖੁਸ਼ੀ ਆਪਣੇ ਘਰ ਆਇਆ। ਘਰ ਆ ਕੇ ਘੋੜਾ ਆਪਣੇ ਪਰਿਵਾਰ ਨੂੰ ਦਿਖਾਇਆ। ਪਰਿਵਾਰ ਵਾਲੇ ਵੀ ਘੋੜੇ ਨੂੰ ਦੇਖ ਕੇ ਬੜਾ ਖੁਸ਼ ਹੋਏ। ਆਸੋ-ਪਾਸੋਂ ਲੋਕ ਵੀ ਉਹ ਘੋੜੇ ਨੂੰ ਦੇਖਣ ਆਉਣ ਲੱਗੇ ਤਾਂ ਵਪਾਰੀ ਹੋਰ ਬੜਾ ਖੁਸ਼ ਹੋਣ ਲੱਗਾ। ਇਸ ਕਰਕੇ ਵਪਾਰੀ ਨੇ ਆਪਣੇ ਘਰ ਦੇ ਇੱਕ ਨੌਕਰ ਦੀ ਪੱਕੀ ਜ਼ਿੰਮੇਵਾਰੀ ਲਗਾ ਦਿੱਤੀ ਕਿ ਤੂੰ ਸਿਰਫ ਇਸ ਘੋੜੇ ਦੀ ਦੇਖ ਰੇਖ ਕਰਨੀ ਆ, ਇਹ ਘੋੜੇ ਦੀ ਸਾਂਭ ਸੰਭਾਲ ਦੇ ਵਿੱਚ ਕੋਈ ਵੀ ਕਮੀ ਨਹੀਂ ਰਹਿਣੀ ਚਾਹੀਦੀ, ਸਮੇਂ ਸਿਰ ਇਹਨੂੰ ਖਵਾਉਣਾ ਪਿਆਉਣਾ ਹੈ। ਕਹਿੰਦੇ ਉਹ ਨੌਕਰ ਨੇ ਕਿਹਾ ਵੀ ਠੀਕ ਹੈ ਸਾਹਿਬ ਜੀ। ਕਹਿੰਦੇ ਜਿਸ ਨੌਕਰ ਦੀ ਜ਼ਿੰਮੇਵਾਰੀ ਘੋੜੇ ਨੂੰ ਸਾਂਭਣ ਦੇ ਲਈ ਲਾਈ ਸੀ, ਇਹ ਨੌਕਰ ਵਪਾਰੀ ਦਾ ਬੜਾ ਹੀ ਵਫਾਦਾਰ ਪੁਰਾਣਾ ਨੌਕਰ ਸੀ। ਇਸ ਕਰਕੇ ਇਹ ਵੱਡੀ ਜ਼ਿੰਮੇਵਾਰੀ ਵਪਾਰੀ ਨੇ ਆਪਣੇ ਇਸ ਨੌਕਰ ਨੂੰ ਦਿੱਤੀ। ਕਹਿੰਦੇ ਹੁਣ ਉਹ ਨੌਕਰ ਵੀ ਘੋੜੇ ਦਾ ਬੜਾ ਖਿਆਲ ਰੱਖਿਆ ਕਰੇ, ਸਮੇਂ ਸਿਰ ਉਹਨੂੰ ਖਵਾਇਆ ਪਿਆਇਆ ਕਰੇ ਅਤੇ ਸ਼ਾਮ ਵੇਲੇ ਉਹਨੂੰ ਘੁਮਾਉਣ ਦੇ ਬਹਾਨੇ ਨਦੀ ਦੇ ਕੰਢੇ ਲੈ ਜਾਇਆ ਕਰੇ, ਕਿਉਂਕਿ ਨੌਕਰ ਜ਼ਿੰਮੇਵਾਰ ਤਾਂ ਸੀ ਪਰ ਨਾਲ ਨਾਲ ਥੋੜ੍ਹਾ ਸ਼ੌਂਕੀ ਵੀ ਸੀ। ਉਹਨੂੰ ਵੀ ਸ਼ੌਂਕ ਸੀ ਘੋੜ ਸਵਾਰੀ ਕਰਨ ਦਾ। ਘੋੜੇ ਨੂੰ ਘੁਮਾਉਣ ਦੇ ਬਹਾਨੇ ਲੈ ਜਾਂਦਾ, ਕੁਝ ਦੇਰ ਘੋੜੇ ਦੀ ਸਵਾਰੀ ਕਰਦਾ, ਆਪਣੇ ਮਨ ਨੂੰ ਖੁਸ਼ ਕਰਦਾ ਅਤੇ ਘਰ ਵਾਪਸ ਆ ਜਾਂਦਾ। ਕਹਿੰਦੇ ਇਸੇ ਤਰ੍ਹਾਂ ਹੀ ਦਿਨ ਬੀਤਦੇ ਗਏ। ਇੱਕ ਦਿਨ ਉਹ ਵਪਾਰੀ ਨੇ ਆਪਣੇ ਨੇੜਲੇ ਪਿੰਡ ਦੇ ਵਿੱਚ ਆਪਣੇ ਪਰਿਵਾਰ ਦੇ ਸਮੇਤ ਜਾਣਾ ਸੀ, ਇਸ ਕਰਕੇ ਇਸ ਘੋੜੇ ਨੂੰ ਨਾਲ ਨਹੀਂ ਲੈ ਕੇ ਗਿਆ। ਆਪਣੇ ਪਰਿਵਾਰ ਸਮੇਤ ਉਹ ਨਾਲ ਦੇ ਪਿੰਡ ਨੂੰ ਰਵਾਨਾ ਹੋ ਗਿਆ। ਪਰ ਜਾਣ ਲੱਗਿਆ ਆਪਣੇ ਨੌਕਰ ਨੂੰ ਚੰਗੀ ਤਰ੍ਹਾਂ ਕਹਿ ਕੇ ਗਿਆ ਕਿ ਦੇਖ ਭਾਈ, ਤੇਰਾ ਕੋਈ ਹੋਰ ਕੰਮ ਰਹਿੰਦਾ ਰਹਿ ਜਾਵੇ, ਪਰ ਘੋੜੇ ਦੀ ਸਾਂਭ ਸੰਭਾਲ ਦੇ ਵਿੱਚ ਕੋਈ ਕਮੀ ਨਹੀਂ ਆਉਣੀ ਚਾਹੀਦੀ, ਸਮੇਂ ਸਿਰ ਇਹਨੂੰ ਖਾਣਾ ਪਾਣੀ ਦੇਣਾ ਹੈ, ਇਹਦਾ ਧਿਆਨ ਰੱਖਣਾ ਹੈ। ਕਹਿੰਦੇ ਨੌਕਰ ਨੇ ਕਿਹਾ ਵੀ ਤੁਸੀਂ ਚਿੰਤਾ ਹੀ ਨਾ ਕਰੋ। ਕਹਿੰਦੇ ਉਹ ਵਪਾਰੀ ਬੇਫਿਕਰ ਹੋ ਕੇ ਆਪਣੇ ਪਰਿਵਾਰ ਸਮੇਤ ਨਾਲ ਦੇ ਪਿੰਡ ਵਿੱਚ ਚਲਾ ਗਿਆ। ਕਹਿੰਦੇ ਹੁਣ ਅੱਜ ਇਹ ਨੌਕਰ ਆਪਣੇ ਕਿਸੇ ਐਸੇ ਕੰਮ ਦੇ ਵਿੱਚ ਰੁੱਝਿਆ, ਉਹਨੇ ਕੁਝ ਵੀ ਘੋੜੇ ਨੂੰ ਖਾਣ ਨੂੰ ਨਹੀਂ ਦਿੱਤਾ। ਘੋੜਾ ਸਵੇਰ ਤੋਂ ਭੁੱਖਾ ਸੀ, ਪਰ ਸ਼ਾਮ ਵੇਲੇ ਘੁਮਾਉਣਾ ਨਹੀਂ ਭੁੱਲਿਆ। ਸ਼ਾਮ ਨੂੰ ਘੋੜੇ ਨੂੰ ਖੋਲ੍ਹ ਕੇ ਨਦੀ ਦੇ ਕਿਨਾਰੇ ਲੈ ਗਿਆ। ਜਦੋਂ ਹੀ ਘੋੜੇ ਨੇ ਹਰਾ ਹਰਾ ਘਾਹ ਦੇਖਿਆ ਤਾਂ ਘੋੜਾ ਇਹਦੇ ਤੋਂ ਛੁੱਟ ਕੇ ਦੌੜ ਗਿਆ। ਇੱਦਾਂ ਹੀ ਕਹਿੰਦੇ ਇਹਦੀਆਂ ਅੱਖਾਂ ਤੋਂ ਓਹਲੇ ਹੋ ਗਿਆ। ਇਹਨੇ ਫੜਨ ਦੀ ਬਹੁਤ ਕੋਸ਼ਿਸ਼ ਕੀਤੀ ਪਰ ਇਹਦੇ ਹੱਥ ਨਾ ਆਇਆ। ਸ਼ਾਮ ਦਾ ਵੇਲਾ ਸੀ, ਜਲਦ ਹੀ ਰਾਤ ਪੈ ਗਈ, ਹਨੇਰਾ ਹੋ ਗਿਆ। ਪਰ ਇਹਨੇ ਭਾਲ ਜਾਰੀ ਰੱਖੀ ਕਿਉਂਕਿ ਪਤਾ ਸੀ ਕਿ ਮੇਰੇ ਮਾਲਕ ਨੇ ਗੁੱਸੇ ਹੋਣਾ ਹੈ। ਕਹਿੰਦੇ ਇਹਨੇ ਘੋੜੇ ਨੂੰ ਲੱਭ ਲਿਆ। ਘੋੜਾ ਤਾਂ ਲੱਭ ਲਿਆ, ਪਰ ਅਗਲੇ ਦਿਨ ਪਤਾ ਲੱਗਾ ਵੀ ਇਹ ਘੋੜਾ ਕੋਈ ਹੋਰ ਆ, ਇਹਨਾਂ ਦਾ ਜੋ ਕੀਮਤੀ ਘੋੜਾ ਸੀ ਉਹ ਗਵਾਚ ਚੁੱਕਿਆ ਸੀ। ਕਹਿੰਦੇ ਹੁਣ ਜਦੋਂ ਉਹ ਵਪਾਰੀ ਘਰ ਆਇਆ ਤਾਂ ਉਹਦੀ ਆਦਤ ਸੀ ਕਿ ਉਹ ਜਦੋਂ ਵੀ ਘਰੋਂ ਬਾਹਰ ਜਾਂਦਾ ਜਾਂ ਆਉਂਦਾ ਤਾਂ ਸਭ ਤੋਂ ਪਹਿਲਾਂ ਆਪਣੇ ਘੋੜੇ ਨੂੰ ਹੀ ਦੇਖਦਾ। ਤਾਂ ਅੱਜ ਵੀ ਆਉਂਦਿਆਂ ਸਾਰ ਘੋੜੇ ਦੇ ਤਬੇਲੇ ਦੇ ਵਿੱਚ ਗਿਆ।
ਜਾ ਕੇ ਜਦ ਦੇਖਿਆ ਤਾਂ ਉਹਦਾ ਘੋੜਾ ਉੱਥੇ ਨਹੀਂ ਸੀ, ਇਹ ਕੋਈ ਹੋਰ ਘੋੜਾ ਸੀ। ਨੌਕਰ ਨੂੰ ਪੁੱਛਿਆ ਵੀ ਇਹ ਕੀ ਬਣਿਆ, ਤਾਂ ਨੌਕਰ ਨੇ ਸਾਰੀ ਗੱਲਬਾਤ ਦੱਸ ਦਿੱਤੀ। ਇਹ ਸੁਣ ਕੇ ਵਪਾਰੀ ਨੂੰ ਬਹੁਤ ਜ਼ਿਆਦਾ ਗੁੱਸਾ ਆਇਆ, ਕਿਹਾ ਕਿ ਤੂੰ ਬਹੁਤ ਵੱਡੀ ਲਾਪਰਵਾਹੀ ਕੀਤੀ ਆ, ਤੂੰ ਮੇਰਾ ਕੀਮਤੀ ਘੋੜਾ ਗਵਾ ਦਿੱਤਾ, ਕਿੰਨਾ ਵੱਡਾ ਨੁਕਸਾਨ ਕਰ ਦਿੱਤਾ। ਇੱਕ ਵਾਰ ਵਪਾਰੀ ਨੂੰ ਬਹੁਤ ਜ਼ਿਆਦਾ ਗੁੱਸਾ ਆਇਆ, ਸੋਚਿਆ ਕਿ ਇਹਨੂੰ ਕੰਮ ਤੋਂ ਕੱਢ ਦਿੰਨਾ ਹਾਂ, ਪਰ ਫਿਰ ਸੋਚਿਆ ਵੀ ਪੁਰਾਣਾ ਨੌਕਰ ਆ, ਪਹਿਲੀ ਵਾਰ ਗਲਤੀ ਕੀਤੀ ਆ, ਮਾਫ ਕਰ ਦਿੰਨਾ ਹਾਂ। ਕਹਿੰਦੇ ਨੌਕਰ ਨੂੰ ਕੰਮ ਤੋਂ ਨਹੀਂ ਕੱਢਿਆ, ਪਰ ਵਪਾਰੀ ਨੂੰ ਇਹ ਦੇਖ ਕੇ ਬਹੁਤ ਗੁੱਸਾ ਆਇਆ ਕਿ ਇਹ ਨੌਕਰ ਨੂੰ ਘੋੜਾ ਗਵਾਚਣ ਦਾ ਕੋਈ ਦੁੱਖ, ਕੋਈ ਪਛਤਾਵਾ ਨਹੀਂ, ਇਹਦੇ ਚਿਹਰੇ ਤੋਂ ਤਾਂ ਕੋਈ ਫਰਕ ਨਜ਼ਰ ਹੀ ਨਹੀਂ ਆ ਰਿਹਾ। ਕਹਿੰਦੇ ਇਹਨੇ ਆਪਣੇ ਨੌਕਰ ਨੂੰ ਪੁੱਛਿਆ ਕਿ ਇੰਨਾ ਕੀਮਤੀ ਘੋੜਾ ਗਵਾਚ ਗਿਆ ਏ, ਪਰ ਤੈਨੂੰ ਦੇਖ ਕੇ ਤਾਂ ਲੱਗਦਾ ਨਹੀਂ ਕਿ ਤੈਨੂੰ ਕੋਈ ਫਿਕਰ ਚਿੰਤਾ ਹੈ। ਤਾਂ ਕਹਿੰਦੇ ਅੱਗੋਂ ਇਹ ਨੌਕਰ ਕਹਿਣ ਲੱਗਾ, ਦੇਖੋ ਸਾਹਿਬ ਜੀ, ਇੱਕ ਘੋੜਾ ਗਵਾਚਿਆ ਏ ਤਾਂ ਉਹਦੇ ਬਦਲੇ ਦੂਜਾ ਵੀ ਆਇਆ ਏ ਨਾ ਆਪਣੇ ਘਰ। ਕਹਿੰਦੇ ਜਦੋਂ ਇਹ ਗੱਲ ਸੁਣੀ ਤਾਂ ਇਹ ਵਪਾਰੀ ਨੂੰ ਹੋਰ ਬਹੁਤ ਗੁੱਸਾ ਆਇਆ, ਪਰ ਕੁਝ ਵੀ ਕਹਿ ਨਾ ਸਕਿਆ। ਕਹਿੰਦੇ ਇਹਨੂੰ ਹੁਣ ਰਾਤ ਨੂੰ ਨੀਂਦ ਨਹੀਂ ਆਈ, ਸਾਰੀ ਰਾਤ ਪਾਸੇ ਬਦਲਦਿਆਂ ਲੰਘ ਗਈ। ਸਵੇਰੇ ਪਤਨੀ ਨੇ ਪੁੱਛਿਆ ਕਿ ਤੁਹਾਡੀਆਂ ਅੱਖਾਂ ਸੁੱਜੀਆਂ ਨੇ, ਲੱਗਦਾ ਤੁਸੀਂ ਸਾਰੀ ਰਾਤ ਸੁੱਤੇ ਨਹੀਂ। ਤਾਂ ਵਪਾਰੀ ਨੇ ਸਾਰੀ ਗੱਲਬਾਤ ਆਪਣੀ ਪਤਨੀ ਨੂੰ ਦੱਸੀ, ਕਿਹਾ ਕਿ ਮੈਂ ਘੋੜਾ ਗਵਾਚਣ ਦਾ ਦੁੱਖ ਤਾਂ ਬਰਦਾਸ਼ਤ ਕਰ ਲਿਆ, ਪਰ ਮੈਨੂੰ ਇਹ ਨੌਕਰ ਤੇ ਬਹੁਤ ਗੁੱਸਾ ਆ ਰਿਹਾ ਏ। ਇਹ ਨੌਕਰ ਨੂੰ ਜਰਾ ਜਿੰਨਾ ਪਛਤਾਵਾ ਨਹੀਂ ਆ, ਉੱਤੋਂ ਮੈਨੂੰ ਕਹਿੰਦਾ ਵੀ ਇੱਕ ਘੋੜਾ ਗਿਆ ਤਾਂ ਦੂਜਾ ਆਇਆ ਵੀ ਆ, ਕੀ ਇਹਨੂੰ ਨਹੀਂ ਪਤਾ ਕਿ ਮੇਰਾ ਉਹ ਘੋੜਾ ਕਿੰਨਾ ਕੀਮਤੀ ਸੀ? ਕਹਿੰਦੇ ਜਦ ਵਪਾਰੀ ਨੇ ਆਪਣਾ ਦੁੱਖ ਆਪਣੀ ਪਤਨੀ ਦੇ ਨਾਲ ਸਾਂਝਾ ਕੀਤਾ ਤਾਂ ਪਤਨੀ ਨੇ ਕਿਹਾ ਵੀ ਦੇਖੋ, ਤੁਹਾਨੂੰ ਇਹੀ ਦੁੱਖ ਆ ਨਾ ਕਿ ਇਹਨੂੰ ਕੋਈ ਚਿੰਤਾ ਨਹੀਂ ਆ, ਇਹਨੂੰ ਕੋਈ ਪਛਤਾਵਾ ਨਹੀਂ ਆ, ਤਾਂ ਮੈਂ ਤੁਹਾਨੂੰ ਇੱਕ ਤਰਕੀਬ ਦੱਸਦੀ ਆ, ਦੇਖਣਾ ਜਿਸ ਤਰ੍ਹਾਂ ਤੁਸੀਂ ਦੁਖੀ ਹੋ ਉਸ ਤੋਂ ਜ਼ਿਆਦਾ ਦੁਖੀ ਹੋ ਜਾਵੇਗਾ। ਕਹਿੰਦੇ ਵਪਾਰੀ ਦੀ ਪਤਨੀ ਨੇ ਵਪਾਰੀ ਦੇ ਕੰਨ ਦੇ ਵਿੱਚ ਇੱਕ ਗੱਲ ਕਹੀ, ਕਿਹਾ ਕਿ ਇਹ ਕੰਮ ਆਪਾਂ ਸ਼ਾਮ ਨੂੰ ਕਰਨਾ ਹੈ। ਕਹਿੰਦੇ ਸ਼ਾਮ ਵੇਲੇ ਜਦ ਉਹ ਨੌਕਰ ਵਪਾਰੀ ਅਤੇ ਉਸ ਦੀ ਪਤਨੀ ਦੇ ਲਈ ਭੋਜਨ ਥਾਲੀ ਦੇ ਵਿੱਚ ਪਾ ਕੇ ਉਹਨਾਂ ਦੇ ਕਮਰੇ ਦੇ ਵਿੱਚ ਲੈ ਕੇ ਆ ਰਿਹਾ ਸੀ ਤਾਂ ਇਹਨਾਂ ਨੂੰ ਪਤਾ ਲੱਗ ਗਿਆ ਕਿ ਨੌਕਰ ਆ ਰਿਹਾ ਹੈ। ਤਾਂ ਵਪਾਰੀ ਨੇ ਉੱਚੀ ਉੱਚੀ ਆਪਣੀ ਪਤਨੀ ਦੇ ਨਾਲ ਗੱਲਾਂ ਕਰਨੀਆਂ ਸ਼ੁਰੂ ਕਰ ਦਿੱਤੀਆਂ, ਕਿਹਾ ਭਾਗਵਾਨੇ, ਮੈਨੂੰ ਘੋੜਾ ਗਵਾਚਣ ਦਾ ਓਨਾ ਦੁੱਖ ਨਹੀਂ ਆ, ਮੈਨੂੰ ਤਾਂ ਇਸ ਗਰੀਬ ਤੇ ਤਰਸ ਆ ਰਿਹਾ ਹੈ, ਕਿਉਂਕਿ ਇਹ ਘੋੜਾ ਮੈਂ ਇਹਦੇ ਲਈ ਹੀ ਲਿਆ ਸੀ। ਮੈਂ ਸੋਚਿਆ ਸੀ ਕਿ ਕੁਝ ਮਹੀਨੇ ਇਸ ਦੀ ਸਵਾਰੀ ਕਰਾਂਗਾ, ਫਿਰ ਉਸ ਤੋਂ ਬਾਅਦ ਇਹ ਘੋੜਾ ਮੈਂ ਆਪਣੇ ਇਸ ਪੁਰਾਣੇ ਵਫਾਦਾਰ ਨੌਕਰ ਨੂੰ ਦੇ ਦੇਵਾਂਗਾ, ਕਿਉਂਕਿ ਇਹਨੇ ਆਪਣੀ ਬਹੁਤ ਸੇਵਾ ਕੀਤੀ ਆ ਅਤੇ ਘੋੜੇ ਦੀ ਕਿੰਨੀ ਸਾਂਭ ਸੰਭਾਲ ਕਰਦਾ ਸੀ। ਇਹ ਘੋੜਾ ਤਾਂ ਮੈਂ ਇਹਨੂੰ ਦੇਣਾ ਚਾਹੁੰਦਾ ਸੀ, ਇਸ ਕਰਕੇ ਮੈਂ ਦੁਖੀ ਹੋ ਰਿਹਾ ਹਾਂ ਕਿ ਇਸ ਗਰੀਬ ਦੀ ਗਰੀਬੀ ਕੱਟੀ ਜਾਣੀ ਸੀ, ਕਿਉਂਕਿ ਘੋੜਾ ਬਹੁਤ ਕੀਮਤੀ ਸੀ। ਇਸ ਘੋੜੇ ਨੂੰ ਵੇਚ ਕੇ ਇਹਦੇ ਕਈ ਕੰਮ ਸਵਾਰੇ ਜਾਣੇ ਸਨ।
ਕਹਿੰਦੇ ਜਦੋਂ ਇਹ ਸਾਰੀਆਂ ਗੱਲਾਂ ਵਪਾਰੀ ਨੇ ਕਹੀਆਂ, ਉਹ ਨੌਕਰ ਨੇ ਬਾਹਰ ਖੜੇ ਨੇ ਸੁਣ ਲਈਆਂ। ਵਪਾਰੀ ਦੇ ਮਨ ਦਾ ਸਾਰਾ ਬੋਝ ਲਹਿ ਗਿਆ ਅਤੇ ਇਸ ਨੌਕਰ ਦੇ ਮਨ ਦੇ ਉੱਤੇ ਸਾਰਾ ਬੋਝ ਪੈ ਗਿਆ। ਹੁਣ ਉਹ ਬੋਝ ਇਹਦੇ ਚਿਹਰੇ ਦੇ ਉੱਤੇ ਸਾਫ਼-ਸਾਫ਼ ਨਜ਼ਰ ਆ ਰਿਹਾ ਸੀ। ਇਹ ਚੁੱਪਚਾਪ ਭੋਜਨ ਰੱਖ ਕੇ ਆਪਣੇ ਕਮਰੇ ਦੇ ਵਿੱਚ ਸੌਣ ਦੇ ਲਈ ਚਲਿਆ ਗਿਆ। ਪਰ ਕਹਿੰਦੇ ਨੌਕਰ ਨੂੰ ਸਾਰੀ ਰਾਤ ਨੀਂਦ ਨਹੀਂ ਆਈ। ਸਾਰੀ ਰਾਤ ਆਪਣੇ ਬਿਸਤਰ ਦੇ ਉੱਤੇ ਪਾਸੇ ਵੱਟਦਿਆਂ ਲੰਘ ਗਈ। ਸਵੇਰ ਹੋਈ ਤਾਂ ਅੱਖਾਂ ਸੁੱਜੀਆਂ ਸਨ। ਮਾਲਕ ਨੇ ਪੁੱਛਿਆ, ਕੀ ਗੱਲ, ਲੱਗਦਾ ਤੂੰ ਰਾਤ ਸੁੱਤਾ ਨਹੀਂ? ਤਾਂ ਕਹਿੰਦੇ ਉਹ ਨੌਕਰ ਕਹਿਣ ਲੱਗਾ, ਸਾਹਿਬ ਜੀ, ਸਾਰੀ ਰਾਤ ਉਹ ਘੋੜਾ ਮੇਰੀਆਂ ਅੱਖਾਂ ਦੇ ਅੱਗੇ ਫਿਰਦਾ ਰਿਹਾ, ਮੈਨੂੰ ਬਹੁਤ ਪਛਤਾਵਾ ਹੋ ਰਿਹਾ ਏ। ਮਾਲਕ, ਮੇਰੇ ਤੋਂ ਬਹੁਤ ਵੱਡੀ ਗਲਤੀ ਹੋ ਗਈ, ਮੇਰਾ ਬਹੁਤ ਵੱਡਾ ਨੁਕਸਾਨ ਹੋ ਗਿਆ ਹੈ। ਕਹਿੰਦਾ ਮੈਨੂੰ ਜਦੋਂ ਤੋਂ ਪਤਾ ਲੱਗਿਆ ਕਿ ਉਹ ਕੀਮਤੀ ਘੋੜਾ ਤੁਸੀਂ ਮੇਰੇ ਲਈ ਖਰੀਦਿਆ ਸੀ, ਤਾਂ ਮੇਰਾ ਤਾਂ ਚੈਨ, ਨੀਂਦ ਸਭ ਕੁਝ ਉੱਡ ਗਿਆ। ਰਾਤ ਸਾਰੀ ਰਾਤ ਮੈਂ ਇਹੋ ਸੋਚਦਾ ਰਿਹਾ, ਇਸੇ ਕਰਕੇ ਮੈਨੂੰ ਸਾਰੀ ਰਾਤ ਨੀਂਦ ਨਹੀਂ ਆਈ, ਸਿਰਫ ਘੋੜਾ ਹੀ ਅੱਖਾਂ ਦੇ ਸਾਹਮਣੇ ਦਿਸਦਾ ਰਿਹਾ। ਅਜਿਹਾ ਕਹਿ ਕੇ ਉਹ ਰੋਣ ਲੱਗ ਗਿਆ। ਤੇ ਇਹ ਕਹਾਣੀ ਸੁਣਾ ਕੇ ਉਹ ਸੰਤ ਮਹਾਤਮਾ ਜੀ ਨੇ ਉਸ ਦੁਖੀ ਮਨੁੱਖ ਨੂੰ ਕਿਹਾ ਕਿ ਪੁੱਤਰ, ਤੂੰ ਹੁਣ ਸਮਝ ਗਿਆ ਹੋਵੇਂਗਾ ਕਿ ਮੇਰੀ ਖੁਸ਼ੀ ਅਤੇ ਤੇਰੇ ਦੁੱਖ ਦਾ ਕੀ ਕਾਰਨ ਆ। ਹਰ ਉਸ ਦੁਖੀ ਮਨੁੱਖ ਦੇ ਦੁੱਖ ਦਾ ਕਾਰਨ ਸਿਰਫ ਇਹ ਆ, ਉਹਦਾ ਚੀਜ਼ਾਂ ਦੇ ਨਾਲ ਲਗਾਵ। ਜਿਸ ਚੀਜ਼ ਦੇ ਨਾਲ ਸਾਡਾ ਲਗਾਵ ਹੁੰਦਾ ਹੈ, ਜਿਸ ਦੇ ਉੱਤੇ ਸਾਡੀ ਮੇਰ ਆ ਜਾਂਦੀ ਹੈ ਕਿ ਆਹ ਚੀਜ਼ ਮੇਰੀ ਆ, ਉਸ ਚੀਜ਼ ਨੂੰ ਗਵਾਉਣ ਦਾ ਡਰ ਹਰ ਵੇਲੇ ਸਾਨੂੰ ਦੁਖੀ ਕਰਦਾ ਰਹਿੰਦਾ ਵੀ ਇਹ ਚੀਜ਼ ਮੇਰੇ ਤੋਂ ਦੂਰ ਨਾ ਹੋ ਜਾਵੇ, ਮੇਰੇ ਤੋਂ ਗੁੰਮ ਨਾ ਹੋ ਜਾਵੇ। ਜੇ ਫਿਰ ਗੁੰਮ ਹੋ ਜਾਵੇ ਫਿਰ ਬੰਦਾ ਦੁਖੀ। ਸੋ ਇਹ ਦੁਨੀਆ ਦੇ ਉੱਤੇ ਕੋਈ ਵੀ ਚੀਜ਼ ਸਦਾ ਦੇ ਲਈ ਨਹੀਂ ਆ, ਸਭ ਚੀਜ਼ਾਂ ਨਾਸ਼ਵਾਨ ਨੇ, ਚੀਜ਼ਾਂ ਕਿਸੇ ਹੋਰ ਦੀਆਂ ਨੇ। ਇਹਨਾਂ ਸਭ ਚੀਜ਼ਾਂ ਦਾ ਮਾਲਕ ਉਹ ਪਰਮ ਪਿਤਾ ਪਰਮਾਤਮਾ ਉੱਪਰ ਬੈਠਾ ਹੈ, ਉਹਦੀਆਂ ਚੀਜ਼ਾਂ ਨੇ। ਜਦੋਂ ਚਾਹਵੇ ਉਹ ਸਾਡੇ ਤੋਂ ਲਿਜਾ ਸਕਦਾ ਹੈ, ਜਦੋਂ ਚਾਹਵੇ ਉਹ ਸਾਨੂੰ ਦੇ ਸਕਦਾ ਹੈ। ਉਹਦੀਆਂ ਚੀਜ਼ਾਂ ਦੇ ਉੱਤੇ ਕਦੇ ਵੀ ਮੇਰ ਨਹੀਂ ਕਰਨੀ। ਜਦੋਂ ਅਸੀਂ ਮੇਰ ਰੱਖਦੇ ਹਾਂ ਉਦੋਂ ਹੀ ਅਸੀਂ ਦੁਖੀ ਹੁੰਨੇ ਹਾਂ। ਅਤੇ ਜਿਹੜੇ ਮਨੁੱਖ ਇਸ ਗੱਲ ਨੂੰ ਸਮਝ ਗਏ ਨੇ ਕਿ ਸਾਡਾ ਕਿਸੇ ਵੀ ਚੀਜ਼ ਦੇ ਉੱਤੇ ਵੱਸ ਹੀ ਨਹੀਂ ਆ, ਇਹ ਸਭ ਚੀਜ਼ਾਂ ਉਸ ਮਾਲਕ ਦੀਆਂ ਦਿੱਤੀਆਂ ਨੇ, ਸਾਡੇ ਰਿਸ਼ਤੇ ਨਾਤੇ ਨੇ, ਜੋ ਚੀਜ਼ਾਂ ਅਸੀਂ ਵਰਤ ਰਹੇ ਹਾਂ ਸਭ ਮਾਲਕ ਦਾ ਦਿੱਤਾ ਵਰਤ ਰਹੇ ਹਾਂ, ਸਾਡਾ ਇਹਨਾਂ ਤੇ ਕੋਈ ਜ਼ੋਰ ਨਹੀਂ ਆ, ਕੋਈ ਵੱਸ ਨਹੀਂ ਆ। ਇਹ ਸਿਰਫ ਸਾਡੀਆਂ ਜ਼ਿੰਮੇਵਾਰੀਆਂ ਨੇ ਜਾਂ ਇਹ ਕੁਝ ਸਮੇਂ ਦੇ ਲਈ ਸਾਨੂੰ ਮਿਲੀਆਂ ਨੇ। ਉਹ ਬੰਦੇ ਸੁਖੀ ਹੋ ਗਏ, ਪਰ ਜਿਨ੍ਹਾਂ ਨੇ ਇਹਨਾਂ ਚੀਜ਼ਾਂ ਨੂੰ ਆਪਣਾ ਸਮਝ ਲਿਆ ਉਹ ਫਿਰ ਦੁਖੀ ਰਹਿੰਦੇ ਨੇ। ਸੋ ਮੁੱਕਦੀ ਗੱਲ ਇਹ ਹੈ ਕਿ ਆਪਣੀਆਂ ਜ਼ਿੰਮੇਵਾਰੀਆਂ ਨੂੰ ਨਿਭਾਉਣਾ ਹੈ, ਪਰ ਹਮੇਸ਼ਾ ਇਸ ਗੱਲ ਨੂੰ ਸਮਝਣਾ ਹੈ ਕਿ ਇਸ ਦੁਨੀਆ ਦੇ ਉੱਤੇ ਆ ਕੇ ਸਾਨੂੰ ਸੋ ਸੰਗਤ ਜੀ, ਜੇਕਰ ਅੱਜ ਦੀ ਇਹ ਵੀਡੀਓ, ਇਹ ਕਹਾਣੀ ਤੁਹਾਨੂੰ ਚੰਗੀ ਲੱਗੀ ਹੈ ਤਾਂ ਇਹਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਓ ਜੀ। ਪਰ ਜੇਕਰ ਵਿੱਚੋਂ ਕੋਈ ਵੀ ਗੱਲ ਤੁਹਾਨੂੰ ਚੰਗੀ ਨਹੀਂ ਲੱਗੀ ਤਾਂ ਫਿਰ ਤੁਸੀਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।